ਜਿਹੜਾ ਅੱਜ ਖਨੋਰੀ ਸਰ ਖਨੋਰੀ ਜੁਆਇਆ ਹੋਇਆ ਬੁਆਇਆ ਕਿ ਠੀਕ ਹੈ ਬਚੜ ਹੋਇਆ ਡੇਟਾ ਥੋੜਾ ਜਿਹਾ ਸ਼ਾਂਤ ਹੀ ਨਾ ਹਾਂਜੀ ਜੀ ਸਿਰਸਾ ਸਾਹਿਬ ਕੀ ਕਿਹੜਾ ਨੌਜਵਾਨ ਸੀ ਕੀ ਹੋਇਆ ਪੂਰਾ ਆਪਣਾ ਮੰਨੋ ਆਜ ਸ਼ੁਭਕਰਨ ਸਿੰਘ ਛੋਟਾ ਨਾਮ ਉਹਦਾ ਗੱਗੂ ਹੈ ਇਹ ਉਹਦਾ ਜਿਹੜਾ ਪਿੰਡ ਹੈ ਉਹ ਬੱਲੋ ਪਿੰਡ ਹੈ ਬਠਿੰਡਾ ਜ਼ਿਲ੍ਹਾ ਹੈ ਤੇ 21 ਸਾਲ ਦੀ ਇਹਦੀ ਉਮਰ ਹੈ ਇਦੇ ਸਿਰ ਦੇ ਵਿੱਚ ਇਸ ਜਗ੍ਹਾ ਤੇ ਗੋਲੀ ਲੱਗੀ ਆ ਇੱਥੇ ਇੱਥੇ ਸਿਰ ਦੇ ਵਿੱਚ ਗੋਲੀ ਲੱਗੀ ਆ ਜਿਹੜੀ ਪਲਾਸਟਿਕ ਦੀ ਦੂਜੀ ਜੀ ਪਲਾਸਟਿਕ ਦੀਆਂ ਗੋਲੀਆਂ ਨਾਲ ਮੋਤਾਂ ਹੁੰਦੀਆਂ ਹੁੰਦੀਆਂ ਨੇ ਸਰ ਉਹ ਕਹਿ ਰਹੇ ਸੀ ਨਾ ਵੀ ਅਸੀਂ ਦੀ ਗੋਲੀਆਂ ਬੇਟਾ ਇਹ ਤੁਹਾਨੂੰ ਰਿਪੋਰਟ ਲੱਗ ਲੜ ਦੋ ਕਿੱਥੇ ਦੇਖੋ ਕਦੀ ਪਲਾਸਟਿਕ ਦੀਆਂ ਗੋਲੀਆਂ ਨਾਲ ਮੋਤਾਂ ਨਹੀਂ ਹੋਈਆਂ ਉਹਦਾ ਜ਼ਖਮ ਤਾਂ ਵੇਖੋ ਆ ਤੁਹਾਨੂੰ ਜ਼ਖਮ ਦਿਖਾਵੇ ਫੋਟੋ ਦਿਖਾਓ ਜੀ ਆ ਤੁਹਾਨੂੰ ਫੋਟੋ ਦਿਖਾਉਣੇ ਉਹਦੀ ਜਿੱਥੇ ਗੋਲੀ ਲੱਗੀ ਆ ਮੇਰਾ ਕਹਿਣ ਤੋਂ ਪਤਾ ਆਇਆ ਵੀ ਸਿਰ ਦੇ ਵਿੱਚ ਇਸ ਜਗ੍ਹਾ ਤੇ ਗੋਲੀ ਲੱਗੀ ਆ। ਟਾਈਮ ਤੇ ਆ ਗਏ। ਹਾਂਜੀ। ਸਰ ਕਿਸ ਤਰ੍ਹਾਂ ਦੇਖ ਰਹੇ ਹੋ? ਪਹਿਲਾਂ ਉਹਨਾਂ ਨੇ ਜਿਹੜਾ ਕਾਥਰੂ ਗੈਸ ਕਰਿਆ ਫਿਰ ਫਾਇਰਿੰਗ ਵੀ ਕਰੀ ਜਿੱਥੇ ਸਿੱਧੀ ਫਾਇਰਿੰਗ ਕਰੀ ਜੀ। ਦੇਖੋ ਮੇਰੀ ਗੱਲ ਸੁਣੋ ਅੱਜ ਨਹੀਂ ਸਿੱਧੀ ਫਾਇਰਿੰਗ ਕੀਤੀ ਉਹਨਾਂ ਨੇ। ਉਹ 13 ਤਰੀਕ ਤੋਂ ਲਗਾਤਾਰ ਸਿੱਧੀ ਫਾਇਰਿੰਗ ਅਤੇ ਬੰਬਾਰੀ ਕਰ ਰਹੇ ਨੇ ਜਿਸ ਤਰ੍ਹਾਂ ਕਿ ਦੂਸਰੇ ਕਿਸੇ ਵਿਦੇਸ਼ੀ ਦੇਸ਼ ਦੇ ਨਾਲ ਕਿਤੇ ਜੰਗ ਲੱਗੀ ਹੁੰਦੀ ਆ ਬਾਰਡਰਾਂ ਦੇ ਉੱਤੇ ਇਹਨਾਂ ਨੇ ਤਾਂ ਮਰਕੇ ਸਾਨੂੰ ਕਿਸਾਨਾਂ ਨੂੰ ਇਹ ਇੱਕ ਵਿਦੇਸ਼ੀ ਮੂਲ ਦੇ ਜਿਸ ਤਰ੍ਹਾਂ ਕਿ ਦੁਸ਼ਮਣ ਸਮਝ ਕੇ ਇਸ ਤਰ੍ਹਾਂ ਤੇ ਦੁਸ਼ਮਣਾਂ ਦੇ ਨਾਲ ਵੀ ਵਿਵਹਾਰ ਨਹੀਂ ਕੀਤਾ ਜਾਂਦਾ ਜਿਸ ਤਰ੍ਹਾਂ ਦੀਆਂ ਤੁਸੀਂ ਮੈਨੂੰ ਇਹ ਦੱਸੋ ਕਿ ਇੱਥੇ ਦੀਵਾਰਾਂ ਕੱਢੀਆਂ ਨੇ ਜਿਸ ਤਰ੍ਹਾਂ ਇੱਥੇ ਤਾਰ ਬੰਨ੍ਹ ਕੇ ਰਾਵਾਂ ਦੀ ਕੀਤੀ ਆ ਅਤੇ ਇੰਨੀਆਂ ਚੌੜੀਆਂ ਜਿਹੜੀਆਂ ਛੜਕਾ ਬਣਾਈਆਂ ਇੰਨੀਆਂ ਤੇ ਮੇਰਾ ਪਿੰਡ ਜਿਹੜਾ ਮੈਂ ਤੁਹਾਨੂੰ ਦੱਸਣਾ ਚਾਹਣਾ ਜ਼ਿਲ੍ਹੇ ਅੰਮ੍ਰਿਤਸਰ ਦੇ ਵਿੱਚ ਖਾਨਵਾਲ ਪਿੰਡ ਹੈ ਜਿਹੜਾ ਬਿਲਕੁਲ ਬਾਰਡਰ ਦੇ ਉੱਤੇ ਆ ਤੇ ਮੇਰੀ ਜ਼ਮੀਨ ਤਾਰਾਂ ਦੇ ਨਾਲ ਲੱਗਦੀ ਆ ਪਾਕਿਸਤਾਨ ਦੇ ਬਾਰਡਰ ਨਾਲ ਜੀ ਕਦੀ ਉੱਥੇ ਵੀ ਸਾਡੇ ਨਾਲ ਇਸ ਤਰ੍ਹਾਂ ਨਹੀਂ ਹੋਇਆ ਤਾਰਾਂ ਤੋਂ ਪਾਰ ਜਾਇਦਾ ਜ਼ਮੀਨਾਂ ਬੀਜੀ ਦੀਆਂ ਨੇ ਉੱਥੇ ਵੀ ਕਦੀ ਇਸ ਤਰ੍ਹਾਂ ਨਹੀਂ ਹੋਇਆ ਪਰ ਜੋ ਇੱਥੇ ਇਹ ਹੋਇਆ ਹੈ ਇਹ ਮੈਂ ਤੁਹਾਨੂੰ ਦੱਸਣਾ ਚਾਹਣਾ ਜਰਾ ਧਿਆਨ ਨਾਲ ਸੁਣੋ ਮੈਂ ਦੇਸ਼ ਦੇ ਲੋਕਾਂ ਨੂੰ ਇੱਕ ਫਰਿਆਦ ਕਰਨੀ ਚਾਹਣਾ ਹੈ ਸੰਸਾਰ ਭਰ ਦੇ ਵਿੱਚ ਜਿਹੜੇ ਮਨੁੱਖਤਾ ਦੀ ਖਦ ਕਰਨ ਵਾਲੇ ਨੇ ਉਹਦੇ ਵਿੱਚੇ ਜਿੱਥੇ ਬੁੱਧੀਜੀਵੀ ਵਰਗ ਆਉਂਦਾ ਹੈ ਉਹਦੇ ਨਾਲ-ਨਾਲ ਜਿਹੜੇ ਮਾਨਯੋਗ ਹਾਈ ਕੋਰਟ ਮਾਨਯੋਗ ਸੁਪਰੀਮ ਕੋਰਟ ਅਤੇ ਯੂਨੋ ਤੱਕ ਗੱਲ ਪਹੁੰਚਾਉਣ ਵਾਲੇ ਸਮੂਹ ਲੋਕਾਂ ਨੂੰ ਇੱਕ ਬੇਨਤੀ ਕਰਨੀ ਸਮੋ ਜਿਸ ਤਰ੍ਹਾਂ ਸਾਡੇ ਨਾਲ ਧਰਿਆਰ ਜਿਸ ਤਰ੍ਹਾਂ ਸਾਡੇ ਦੇ ਇਥੇ ਇਹ ਜਿਹੜਾ ਅਤਿਅੰਤ ਤੇ ਜ਼ੁਲਮ ਹੋਇਆ ਇਹ ਇੱਕ ਇਤਿਹਾਸ ਹੈ ਵੇਖੋ ਤੁਸੀਂ ਕਿ ਜਿਹੜਾ ਅਸੀ ਮੈਂ ਤੁਹਾਨੂੰ ਇਹ ਦੱਸਣਾ ਚਾਹਣਾ ਹੈ ਸਰ ਸਾਹਿਬ ਇੰਜਨ ਵੀ ਨਹੀਂ ਕੋਈ ਕਿੰਨੇ ਚੱਲਦੇ ਨੇ 14 ਇੰਜਨਾਂ ਤੇ ਕਿੰਤੀ ਕੋਈ ਨਹੀਂ ਸਰ ਪਟਿਆਲਾ ਵਿੱਚ ਮੈਂ ਜਿਹੜੇ ਨੇ ਦੋ ਇੰਜਨ ਨੇ ਮਰਦਕਸ਼ੀ ਨੇ ਜਿਹੜੇ ਮੈਂ ਲੈ ਕੇ ਆਇਆ ਜਿਨ੍ਹਾਂ ਦੇ ਇੱਕ ਦੇ ਤੇ ਆ ਸਿਰ ਦੇ ਵਿੱਚ ਗੋਲੀ ਲੱਗੀ ਆ ਸਰ ਦਾ ਨਾਮ ਨਾਮ ਕੀ ਹੈ ਪਿੰਡ ਕਿਹੜਾ ਹੈਗਾ ਜੱਟੀਆਂ ਦਾ ਨਹੀਂ ਜਿਹੜਾ ਮੁੰਡਾ ਇੱਕ ਵੇਖੋ ਜੀ ਦੀ ਪਟੋਆ ਉਹਦਾ ਨਾਮ ਹੈਗਾ ਸ਼ੁਭਕਰਨ ਸਿੰਘ ਛੋਟਾ ਨਾਂ ਗੱਗੂ ਆ ਪਿੰਡ ਪੱਲੋ ਆ ਜ਼ਿਲ੍ਹਾ ਬਠਿੰਡਾ 21 ਸਾਲ ਉਦੀ ਉਮਰ ਹੈ ਤੇ ਉਦੀ ਤੁਸੀਂ ਬੋਡੀ ਵੇਖੋ ਕਿੰਨਾ ਜਵਾਨ ਬੱਚਾ ਹੋ